ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਹੀ ਭਾਜਪਾ ਵੱਲੋਂ ਫਰੀਦਕੋਟ ਲੋਕ ਸਭਾ ਸੀਟ ਤੋਂ ਹੰਸਰਾਜ ਹੰਸ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਤਾਂ ਲਗਾਤਾਰ ਜਿੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਪਿਛਲੇ ਸਮੇਂ SC ਭਾਈਚਾਰੇ ਵੱਲੋਂ ਹੰਸਰਾਜ ਹੰਸ ਦੇ ਵਿੱਚ ਇੱਕ ਪ੍ਰੈਸ ਵਾਰਤਾ ਕਰਕੇ ਕਿਹਾ ਗਿਆ ਸੀ ਕਿ ਜੇਕਰ ਕਿਸਾਨ ਹੰਸਰਾਜ ਹੰਸ ਦਾ ਵਿਰੋਧ ਕਰਦੇ ਹਨ, ਕਿਤੇ ਨਾ ਕਿਤੇ SC ਭਾਈਚਾਰਾ ਵੀ ਕਿਸਾਨਾਂ ਦਾ ਵਿਰੋਧ ਕਰੇਗਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ SC ਭਾਈਚਾਰੇ ਦੇ ਉਮੀਦਵਾਰ ਨੂੰ ਆਪਣੇ ਘਰ ਲੈ ਜਾਣਾ ਚਾਹੁੰਦੇ ਹਨ, ਪਰ ਕਿਸਾਨ ਵਿਰੋਧ ਕਰਦੇ ਨੇ। ਉਹਨਾਂ ਕਿਹਾ ਕਿ ਕਿਸਾਨ ਵਿਰੋਧ ਜ਼ਰੂਰ ਕਰਨ, ਪਰ ਜਾਬਤੇ 'ਚ ਰਹਿ ਕੇ ਕਰਨ। ਇਹ ਸਾਰੇ ਮਾਮਲੇ ਦੇ ਉੱਪਰ ਹੁਣ ਸਵਾਲ ਖੜੇ ਕੀਤੇ ਨੇ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਸਰਨਜੀਤ ਸਰਾਂ ਨੇ। ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਉੱਪਰ ਆਪਣੀ ਵੀਡੀਓ ਪਾਈ ਹੈ, ਜਿਸ ਵਿੱਚ ਉਹਨਾਂ ਵੱਲੋਂ SC ਭਾਈਚਾਰੇ ਨੂੰ ਲੈ ਕੇ ਅਤੇ ਕਿਸਾਨੀ ਸੰਘਰਸ਼ ਨੂੰ ਲੈ ਕੇ ਜੋ ਲਗਾਤਾਰ BJP ਦਾ ਵਿਰੋਧ ਕਰ ਰਿਹਾ, ਇਸ ਉੱਪਰ ਕਾਫੀ ਸਵਾਲ ਕੀਤੇ ਗਏ ਨੇ। ਆਓ ਤੁਸੀਂ ਵੀ ਸੁਣੋ ਉਹ ਵੀਡੀਓ, ਜਿਸ ਵਿੱਚ SC ਭਾਈਚਾਰੇ ਵੱਲੋਂ ਕਿਹਾ ਗਿਆ ਸੀ ਕਿ ਉਹ ਕਿਸਾਨਾਂ ਦਾ ਵਿਰੋਧ ਕਰਨਗੇ ਅਤੇ ਨਾਲ ਹੀ ਕੀ ਇਸ ਵਿੱਚ ਪੱਖ ਰੱਖਿਆ ਕਿਸਾਨ ਆਗੂ ਸਰਨਜੀਤ ਸਿੰਘ ਸਰਾਂ ਨੇ।
ਇਹ ਆਪਦੇ ਆਪ ਨੂੰ ਸਮਝਦੇ ਕੀ ਆ? ਦਿਹਾੜੀਏ ਇਹ 2-200 ਦੇ, 3-300 ਦੇ ਆਥਣੇ ਇਹਨਾਂ ਦੀਆਂ ਸ਼ਰਾਬਾਂ ਇਹਨਾਂ ਦੇ ਘਰੀਂ ਜਾਂਦੀਆਂ। ਇਹ ਇਹੋ ਜਿਹੇ ਕੰਮ ਆ ਇਹਨਾਂ ਦੇ। ਕਿਸਾਨ ਇਹਨਾਂ ਦੇ ਵਿੱਚ 10% ਵੀ ਹੈ ਨਹੀਂ, ਸਾਰੇ ਦਿਹਾੜੀਏ ਆ ਇਹਨਾਂ ਦੇ ਵਿੱਚ। ਇਹ ਦਿਹਾੜੀਏ ਆ, ਘਰੇ ਇਹਨਾਂ ਨੂੰ ਪੁੱਤ ਨਹੀਂ ਸਿਆਣਦੇ, ਨੂੰਹਾਂ ਨਹੀਂ ਸਿਆਣਦੀਆਂ, ਇਕੱਠੇ ਹੋ ਕੇ ਇਹ ਮਤਲਬ ਰੋਡਾਂ ਤੇ ਜਾ ਕੇ ਬਹਿ ਜਾਂਦੇ ਆ। ਹੋਰ ਕੁਛ ਨਹੀਂ, ਗੱਲ ਨਹੀਂ, ਬਾਤ ਨਹੀਂ। ਅਸੀਂ ਹੰਸਰਾਜ ਹੰਸ ਜੀ ਨੂੰ ਇੱਥੋਂ ਦੇ MP ਬਣਾ ਕੇ ਤੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਖੜਾਂਗੇ ਤੇ ਅਸੀਂ ਰੱਜ ਕੇ ਮਤਲਬ ਜ਼ੋਰ ਲਾ ਕੇ ਇਹਨਾਂ ਦਾ ਕਰਾਂਗੇ। ਅਸੀਂ ਕੋਈ ਇਹਨਾਂ ਨਾਲੋਂ ਘੱਟ ਨਹੀਂ ਗੇ। ਅਸੀਂ ਆਪਦਾ ਚੁੱਪ ਕਰੇ ਵੇ, ਅਸੀਂ ਖੱਲਰ ਮਚਾਉਣ ਤੋਂ, ਹੁੱਲੜ ਮਚਾਉਣ।
ਤੁਹਾਡੇ ਪ੍ਰੋਗਰਾਮ ਦੇ ਵਿੱਚ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਇੱਥੇ ਪਹੁੰਚੇ, ਕੀ ਕਾਰਨ ਮੰਨਦੇ ਹੋ?
ਇਹ ਸਾਡੇ ਸਿਰਫ SC ਸਮਾਜ ਦਾ ਪ੍ਰੋਗਰਾਮ ਸੀਗਾ ਜੀ। ਮੈਂ ਅੱਜ ਆਪਣੇ SC ਸਮਾਜ ਨੂੰ ਕਾਲ ਦੇਣ ਜਾ ਰਿਹਾ। ਫਰੀਦਕੋਟ ਲੋਕ ਸਭਾ ਦੇ ਵਿੱਚ ਆਉਣ ਵਾਲੇ ਦੋ ਚਾਰਾਂ ਦਿਨਾਂ ਵਿੱਚ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਿਹਾ SC ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ। ਇਹਨਾਂ ਕਿਸਾਨਾਂ ਨੂੰ SC ਸਮਾਜ ਹੀ ਜਵਾਬ ਦੇਊਗਾ। ਤੇ ਜੇਕਰ ਇਹ ਸਹੀ ਢੰਗ ਨਾਲ ਰਹਿਣਗੇ ਤੇ ਵਧੀਆ, ਨਹੀਂ ਤਾਂ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੜ ਕੇ ਦਿਖਾਵਾਂਗੇ, ਹੰਸਰਾਜ ਨੂੰ ਲਿਜਾ ਕੇ ਦਿਖਾਵਾਂਗੇ। ਤੇ ਸਾਡੇ ਹੰਸਰਾਜ ਜੀ ਨੂੰ ਇਹ ਰੋਕ ਨਹੀਂ ਸਕਦੇ। ਵਾਰੀ ਵੀ ਕੋਈ ਉਹ ਤੇ
ਕੀ ਕਰ ਲੈਣਗੇ ਸਾਡਾ? ਸਾਡਾ ਤਾਂ ਹਜੇ ਏਕਤਾ ਘੱਟ ਹੈ। ਜਿਵੇਂ ਸਾਡੇ ਸਫਰੀ ਸਾਹਿਬ ਨੇ ਕਿਹਾ, ਏਕਤਾ ਕਰਾ ਕੇ ਅਸੀਂ ਰੱਜ ਕੇ ਵੀ ਇਹਨਾਂ ਦੇ ਖਿਲਾਫ ਬੋਲਾਂਗੇ, ਜਿੱਥੇ ਇਹਨਾਂ ਦਾ ਜ਼ੋਰ ਲੱਗਾ ਲਾ ਲੈਣ।
ਦੇਖੋ ਵੀਰ ਜੀ, ਲੋਕ ਸਭਾ ਚੋਣਾਂ ਨੂੰ ਤੁਸੀਂ ਸਾਰੇ ਦੇਖ ਹੀ ਰਹੇ ਹੋ ਰੋਜ਼ ਕੀ ਹੋ ਰਿਹਾ। ਦਿਨਾਂ ਬਹੁਤ ਵੱਡਾ ਇਕੱਠ ਕਰਨ ਜਾ ਰਿਹਾ ਮੈਂ SC ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ। ਇਹ ਗੱਲਾਂ ਕਰਦੇ ਵੀ ਸਾਨੂੰ ਮੋਦੀ ਨੇ ਦਿੱਤਾ ਕੀ, ਮੋਦੀ ਜੀ ਨੇ ਦਿੱਤਾ ਕੀ ਨਹੀਂ ਦੱਸਣ। ਜਿਹੜੀ ਫ੍ਰੀ ਕਣਕ ਮਿਲਦੀ ਆ, ਉਹ ਵੀ ਇਹ ਲੈਂਦੇ ਆ, ਸਿਲੰਡਰ ਫ੍ਰੀ ਮਿਲੇ, ਉਹ ਵੀ ਇਹ ਲੈਂਦੇ ਆ। ਜਿਹੜੇ ਸਹੀ ਕਿਸਾਨ ਆ, ਉਹ ਤਾਂ ਆਪੋ ਆਪਣੇ ਕੰਮ ਧੰਦੇ ਤੇ ਲੱਗੇ ਹੋਏ ਆ। ਇਹ ਵਿਹਲੜ ਬੰਦੇ ਆ ਜਿਹੜੇ ਤੁਰੇ ਫਿਰਦੇ ਆ ਜੀ।
ਅੱਜ ਤੁਹਾਡੇ ਪ੍ਰੋਗਰਾਮ ਦੇ ਵਿੱਚ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਇੱਥੇ ਪਹੁੰਚੇ, ਕੀ ਕਾਰਨ ਮੰਨਦੇ ਹੋ?
ਇਹ ਸਾਡੇ ਸਿਰਫ SC ਸਮਾਜ ਦਾ ਪ੍ਰੋਗਰਾਮ ਸੀਗਾ ਜੀ।
ਫਰੀਦਕੋਟ ਦੇ ਵਿੱਚ ਹੰਸਰਾਜ ਹੰਸ MP BJP ਤੇ ਉਹਦੇ ਸਾਥੀ ਨਾਲ ਜਿਹੜੇ ਸਪੋਰਟ ਕਰ ਰਹੇ ਆ BJP ਦੇ ਆਗੂ, ਆਪਣੇ ਆਪ ਨੂੰ SC ਵਰਗ ਦੇ ਆਗੂ ਕਹਿਣ ਵਾਲੇ ਆਗੂ, ਕਿਸਾਨਾਂ ਤੇ ਇਸ ਹੱਦ ਤੱਕ ਜਿਹੜਾ ਬੋਲ ਰਹੇ ਆ ਕਿ ਉਹਨਾਂ ਨੇ ਇਸ ਵਕਤ ਕਿਸਾਨ ਜਿਹੜੇ ਵਿਰੋਧ ਕਰ ਰਹੇ ਆ, ਉਹਨਾਂ ਨੂੰ ਇਹ ਗੱਲ ਕਹੀ ਆ ਉਹਨੇ ਕਿ ਇਹ ਦਿਹਾੜੀ ਤੇ ਲਿਆਂਦੇ ਹੋਏ ਬੰਦੇ ਆ। ਜਿਹੜੇ ਇਹੀ ਗੱਲਾਂ ਭਗਵੰਤ ਮਾਨ ਕਰਦਾ ਸੀ, ਇਹੀ ਬੰਦਾ ਪਹਿਲਾਂ ਬੀਜੇਪੀ ਦੇ ਆਗੂ ਕਰਦੇ ਹੁੰਦੇ ਸੀ। ਜਦੋਂ ਪਹਿਲਾਂ ਕਿਸਾਨੀ ਮੋਰਚਾ ਚੱਲਦਾ ਸੀਗਾ, ਉਦੋਂ ਵੀ ਇਹ ਬੰਦਾ ਕਿਸਾਨਾਂ ਦੇ ਵਿਰੁੱਧ ਬੋਲਿਆ ਸੀ ਤੇ ਬੀਜੇਪੀ ਦੇ ਹੱਕ ਦੇ ਵਿੱਚ ਬੋਲਿਆ ਸੀ। ਅੱਜ ਵੀ ਉਸੇ ਤਰ੍ਹਾਂ ਉਹਨਾਂ ਕਿਸਾਨਾਂ ਨੂੰ, ਜਿਹੜੇ ਕਿਸਾਨ ਸੜਕਾਂ ਤੇ ਬੈਠੇ ਆ ਤੇ ਜਿਹੜੇ ਕਿਸਾਨ ਵੀਰ ਸਾਰੇ ਰਲ ਮਿਲ ਕੇ ਵਿਰੋਧ ਕਰ ਰਹੇ ਆ ਬੀਜੇਪੀ ਦਾ, ਤੇ ਉਹਨਾਂ ਦੇ ਵਿਰੁੱਧ ਇਹ ਬੋਲਿਆ ਕਿ ਇਹ ਤਾਂ ਜੀ ਦਿਹਾੜੀ ਤੇ ਲਿਆਂਦੇ ਹੋਏ ਆ, ਇਹ ਤਾਂ ਜੀ SC ਵਰਗ ਤੇ ਵਰਸਸ, ਇਹਨੇ ਇਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ SC ਵਰਗ ਵਰਸਸ ਕਿਸਾਨ। ਹੁਣ ਮੈਨੂੰ ਐਂ ਦੱਸੋ ਵੀ ਕਿਸਾਨਾਂ ਨੇ ਕਦੇ SC ਵਰਗ ਨੂੰ ਮਾੜਾ ਬੋਲਿਆ? ਕਿਸਾਨ SC ਵਰਗ ਨੂੰ ਮਾੜਾ ਨਹੀਂ ਬੋਲਦੇ। ਕਿਸਾਨਾਂ ਦਾ SC ਵਰਗ ਦੇ ਨਾਲ ਕੋਈ ਰੌਲਾ ਨਹੀਂ। ਹੰਸਰਾਜ ਹੰਸ ਖੁਦ ਕਹਿ ਰਿਹਾ ਕਿ ਬੀਜੇਪੀ ਦਾ ਵਿਰੋਧ ਚੱਲ ਰਿਹਾ। ਜੇ ਹੰਸਰਾਜ ਹੰਸ ਬੀਜੇਪੀ ਵੱਲੋਂ ਨਾ ਖੜਦਾ, ਘਰੇ ਬੈਠਾ ਹੁੰਦਾ ਤੇ ਕੀ ਇਹਦਾ ਵਿਰੋਧ ਹੁੰਦਾ? ਇਹ ਜਵਾਬ ਹੈ ਕਿਸੇ ਕੋਲੇ? ਬੋਲਣ ਲੱਗੇ ਪਹਿਲਾਂ ਸੋਚ ਤਾਂ ਲਿਆ ਕਰੋ ਕਿ ਠੀਕ ਆ, ਇੱਕ ਪ੍ਰਦਰਸ਼ਨ ਹੁੰਦਾ, ਪ੍ਰਦਰਸ਼ਨ ਦਾ ਢੰਗ ਹੁੰਦਾ, ਉਹ ਇੱਕ ਵੱਖਰੀ ਗੱਲ ਆ, ਪਰ SC ਵਰਗ ਦਾ ਕਿਸਾਨਾਂ ਦੇ ਨਾਲ ਕੀ ਰੌਲਾ ਬਈ? SC ਵਰਗ ਦਾ ਕਿਸਾਨਾਂ ਦੇ ਨਾਲ ਰੌਲਾ ਤਾਂ ਤਾਂ ਹੋਵੇ ਵੀ ਜੇ ਭਾਈ SC ਵਰਗ ਹੀ ਸਾਰਾ ਖੜਾ, ਇੱਕ ਪਾਸੇ ਕਿਸਾਨ ਆ ਜਿਹੜੇ ਉਹ SC ਮੁਰਦਾਬਾਦ, SC ਮੁਰਦਾਬਾਦ ਕਰੀ ਜਾਂਦੇ, ਫਿਰ ਤਾਂ ਉਹ ਹੋਵੇ ਰੌਲਾ। ਪਰ ਜਦੋਂ SC ਵਰਗ ਦਾ ਕਿਸਾਨਾਂ ਦੇ ਨਾਲ ਰੌਲਾ ਹੀ ਕੋਈ ਨਹੀਂ ਤੇ ਫਿਰ ਤਕਲੀਫ ਕੀ ਆ? ਅਖੇ ਜੀ ਅਸੀਂ ਤਾਂ ਹੰਸਰਾਜ ਹੰਸ ਨੂੰ ਪਿੰਡਾਂ ਦੇ ਵਿੱਚ ਘੁਮਾਵਾਂਗੇ, ਕੋਈ ਰੋਕ ਕੇ ਦਿਖਾਵੇ। ਅਖੇ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਵਿਰੋਧ ਨਾ ਕਰੀਏ, ਕਿਸਾਨ ਵਿਰੋਧ ਨਾ ਕਰਨ। ਕਿਉਂ ਨਾ ਕਰਨ ਬਈ ਵਿਰੋਧ? ਮਤਲਬ ਬੀਜੇਪੀ ਵਾਲੇ ਜਿਨ੍ਹਾਂ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੰਬ ਛਟਵਾਏ, ਗੋਲੀਆਂ ਚਲਵਾਈਆਂ ਤੇ ਅੰਨ੍ਹਾ ਤਸ਼ੱਦਦ ਕੀਤਾ, ਮੁੰਡੇ ਚਕਵਾਏ, ਬੋਰੀਆਂ 'ਚ ਚੱਕ ਕੇ ਲੈ ਗਏ ਨੌਜਵਾਨ, ਨੌਜਵਾਨ ਸ਼ਹੀਦ ਹੋ ਗਏ, ਬਜ਼ੁਰਗ ਸ਼ਹੀਦ ਹੋ ਗਏ, ਗੋਲੀਆਂ ਚੱਲ ਰਹੀਆਂ, ਇੰਨਾ ਕੁਝ ਹੋਇਆ, ਇੰਨਾ ਕੁਝ ਕਰਵਾਇਆ। ਪਿਛਲੇ ਕਿਸਾਨੀ ਧਰਨੇ ਦੇ ਵਿੱਚ ਇੰਨੇ ਲੋਕ ਸ਼ਹੀਦ ਹੋਏ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਭਾਈ ਬੀਜੇਪੀ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਹੰਸਰਾਜ ਹੰਸ ਤੁਸੀਂ ਕਹਿੰਦੇ ਆ ਕਿ ਜਿੱਤ ਜੂਗਾ, ਜਿੱਤੂਗਾ, ਵੱਡੀ ਲੀਡ ਤੇ ਜਿੱਤ ਰਿਹਾ। ਕਿੱਥੋਂ ਜਿੱਤ ਜੂਗਾ? ਤੁਹਾਨੂੰ ਲੱਗਦਾ ਕਿ ਜਿੱਤ ਜੂਗਾ? ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ, ਹਰ ਪਾਰਟੀ ਦਾ ਵਿਰੋਧ ਹੋਵੇ, ਹਰ ਪਾਰਟੀ ਨੂੰ ਸਵਾਲ ਹੋਣ। ਇਹ ਵੀ ਗਲਤ ਆ ਕਿ ਇਕੱਲਾ ਬੀਜੇਪੀ ਨੂੰ ਨਾ, ਹਰ ਪਾਰਟੀ ਨੂੰ ਸਵਾਲ ਹੋਣੇ ਚਾਹੀਦੇ ਆ, ਭਾਵੇਂ ਉਹ ਆਮ ਆਦਮੀ ਪਾਰਟੀ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਬੀਜੇਪੀ ਆ। ਪਰ ਜਿਹੜਾ ਅਤਿਆਚਾਰ ਬੀਜੇਪੀ ਨੇ ਕਿਸਾਨਾਂ ਦੇ, ਕਿਸਾਨੀ ਵਰਗ ਦੇ ਉੱਤੇ ਕੀਤਾ, ਕਿਸਾਨੀ ਵਰਗ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਸ਼ਾਇਦ ਇਹ ਨਹੀਂ ਸਮਝ ਰਹੇ। ਜਿਹੜੇ SC ਵਰਗ ਵੀਰਾਂ ਦੀ ਇਹ ਗੱਲ ਕਰਦਾ, ਜਿਹੜੇ ਇਸ ਵਕਤ ਇਹ ਕਹਿੰਦਾ ਵੀ ਹੰਸਰਾਜ ਹੰਸ ਦੇ ਨਾਲ ਜਾ ਰਹੇ ਆ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਾ ਰਹੇ ਆ, ਸਪਸ਼ਟ ਰੂਪ ਦੇ ਵਿੱਚ ਦੱਸਿਓ, ਕਮੈਂਟ ਕਰਕੇ ਲੋਕ ਦੱਸ ਦੇਣਗੇ, ਸੰਗਤ ਦੱਸ ਦੂਗੀ ਕਿ BJP ਦੀਆਂ ਰੈਲੀਆਂ ਦੇ ਵਿੱਚ ਦਿਹਾੜੀਦਾਰ ਹੁੰਦੇ ਆ ਕਿ ਨਹੀਂ ਹੁੰਦੇ, BJP ਦੀਆਂ ਰੈਲੀਆਂ ਦੇ ਵਿੱਚ ਦਿਹਾੜੀ ਤੇ ਲਿਆਂਦੇ ਹੋਏ ਬੰਦੇ ਹੁੰਦੇ ਆ ਕਿ ਨਹੀਂ ਹੁੰਦੇ, ਕਿ ਕੀ ਉਹ ਆਪ ਮੁਹਾਰੇ ਬੰਦੇ ਆਏ ਹੁੰਦੇ ਆ ਜਿਹੜੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਹੁੰਦੇ ਆ? ਕੀ ਜਿਹੜੀ ਹੰਸਰਾਜ ਹੰਸ ਦੀ ਰੈਲੀ ਕੀਤੀ ਗਈ ਜਾਂ ਜਿੱਥੇ ਵੀ ਕੀਤੀ ਜਾਂਦੀ ਆ, ਉੱਥੇ ਆਪ ਮੁਹਾਰੇ ਆਉਂਦੇ ਆ ਬੰਦੇ ਕਿ ਦਿਹਾੜੀਦਾਰਾਂ ਨੂੰ ਇਹ ਲੈ ਕੇ ਜਾਂਦੇ ਆ? ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਲੈ ਕੇ ਜਾਣ, ਚੰਗਾ ਚਲੋ ਰੋਟੀ ਚੱਲਦੀ ਆ ਉਹਨਾਂ ਦੀ, ਠੀਕ ਆ, ਕੋਈ ਗੱਲ ਨਹੀਂ। ਬੜਾ ਪੈਸਾ ਕਮਾਇਆ ਇਹਨਾਂ ਨੇ, ਬੜਾ ਲੁੱਟਿਆ ਸਰਕਾਰਾਂ ਨੇ, ਬਹੁਤ ਲੁੱਟਿਆ, ਲੋਕਾਂ ਨੂੰ ਬਹੁਤ ਲੁੱਟਿਆ, ਵਧੀਆ ਗੱਲ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਵਿਹਲੜ ਆ। ਜੇ ਇਹ ਕਿਸਾਨ ਵਿਹਲੜ ਆ ਤੇ ਫਿਰ ਜੇ ਤੁਸੀਂ ਇਹਨਾਂ ਲੀਡਰਾਂ ਦੇ ਨਾਲ ਜਾਂਦੇ ਹੋ, ਫਿਰ ਤੁਸੀਂ ਵੀ ਵਿਹਲੜ ਹੀ ਹੋਏ, ਤੁਸੀਂ ਫਿਰ ਕੋਈ ਕੰਮਾਂ ਕਾਰਾਂ ਵਾਲੇ ਨਹੀਂ ਹੈਗੇਗੇ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਜਿਹੜੀ ਚੀਜ਼ ਚੱਲ ਰਹੀ ਆ ਉਹਨੂੰ ਉਸੇ ਤਰ੍ਹਾਂ ਚੱਲਣ ਦਿਓ। SC ਵਰਗ ਦਾ ਤੇ ਕਿਸਾਨੀ ਵਰਗ ਦਾ ਆਪਸ ਦੇ ਵਿੱਚ ਲੜਾਉਣ ਦਾ ਜਿਹੜਾ ਮਕਸਦ ਆ ਉਹਨੂੰ ਬੰਦ ਕਰ ਦਿਓ, ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਨਾ ਕਰੋ। ਇੱਥੇ SC ਵਰਗ ਦਾ ਤੇ ਕਿਸਾਨਾਂ ਦਾ ਕੋਈ ਰੌਲਾ ਨਹੀਂ, ਨਾ ਹੋਊਗਾ ਨਾ ਹੋਣਾ, ਕਿਉਂਕਿ ਉੱਥੇ ਮਜ਼ਦੂਰ ਵੀਰ ਵੀ ਬੈਠੇ ਆ, ਉੱਥੇ ਮਜ਼ਦੂਰ ਵੀ ਜਾਂਦੇ ਆ, ਪਿਛਲੀ ਵਾਰੀ ਵੀ ਗਏ ਸੀ। ਸੋ ਇੱਥੇ SC ਵਰਗ ਦਾ ਕੋਈ ਰੌਲਾ ਨਹੀਂ। ਹਾਂ, ਜੇ ਤੁਸੀਂ ਵੈਸੇ ਇਸ਼ੂ ਕ੍ਰੀਏਟ ਕਰ ਰਹੇ ਹੋ ਉਹ ਗੱਲ ਵੱਖਰੀ ਆ। ਸੋ ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਤਾਂ ਪ੍ਰਸ਼ਾਸਨ ਦੇ ਰਿਹਾ ਕਿ ਕਿਸਾਨ ਆ ਜਿਹੜੇ ਉਹ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਪ੍ਰਦਰਸ਼ਨ ਕਰਨ, ਪਰ ਪ੍ਰਸ਼ਾਸਨ ਇਸ ਗੱਲ ਵੱਲ ਵੀ ਧਿਆਨ ਦੇਵੇ ਤੇ ਜਿਹੜੇ ਬੰਦੇ ਇਹੋ ਜਿਹੇ ਬੰਦੇ SC ਵਰਗ ਤੇ ਵਰਸਸ ਕਿਸਾਨ ਬਣਾ ਰਹੇ ਆ, ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ। ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿੱਦਾਂ NSA ਜਿਹੜਾ ਉਹ ਅੰਮ੍ਰਿਤਪਾਲ ਹੋਰਾਂ ਤੇ ਲਾਤੀ, ਦੂਜਿਆਂ ਤੇ ਲਾਤੀ ਕਿ ਭਾਈ ਮਾਹੌਲ ਖਰਾਬ ਕਰ ਰਹੇ ਆ, ਉਸ ਤਰ੍ਹਾਂ ਇਹ ਵੀ ਮਾਹੌਲ ਖਰਾਬ ਕਰ ਰਹੇ ਆ। ਤੇ ਫਿਰ ਇਹ ਮਾਹੌਲ ਖਰਾਬ ਕੀਤਾ ਹੋਇਆ ਕਿਸ ਹੱਦ ਤੱਕ ਜਾ ਸਕਦਾ, ਇਹ ਵੀ ਸੋਚਣਾ ਚਾਹੀਦਾ। ਸੋ ਜਿਵੇਂ ਤਾੜਨਾ ਕਿਸਾਨ ਜਥੇਬੰਦੀਆਂ ਨੂੰ ਕੀਤੀਆਂ, ਉਵੇਂ ਤਾੜਨਾ ਇਹੋ ਜਿਹੇ ਲੋਕਾਂ ਨੂੰ ਵੀ ਕਰਨੀ ਚਾਹੀਦੀ ਆ ਕਿ ਭਾਈ ਸਾਹਿਬ ਨਾਲ। ਸੋ ਸਾਰੇ ਜ਼ਰੂਰ ਸਪੋਰਟ ਕਰੋ, ਕਰਦੇ ਰਹੋ, ਵਿਰੋਧ ਕਰਨਾ ਚਾਹੀਦਾ, ਸਵਾਲ ਜਵਾਬ ਹੋਣੇ ਚਾਹੀਦੇ ਆ। ਸੋ ਸ਼ਾਂਤਮਈ ਤਰੀਕੇ ਦੇ ਨਾਲ ਕਰੋ, ਸਹਿਜ ਮਤੇ ਨਾਲ ਕਰੋ, ਸਵਾਲ ਜਵਾਬ ਜ਼ਰੂਰ ਕਰੋ, ਸਵਾਲ ਜ਼ਰੂਰ ਕਰੋ। ਸੋ ਉਹ ਤਾਂ ਜਿਨ੍ਹਾਂ ਦੇ ਸ਼ਹੀਦ ਹੋਏ ਆ ਧਰਨਿਆਂ ਦੇ ਵਿੱਚ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਭਾਈ ਕੀ ਹੋਣਾ ਚਾਹੀਦਾ। ਸੋ ਜਿੱਥੇ ਵੀ ਹੋਕੇ ਦਵਾਏ ਆ, ਪਿੰਡਾਂ ਦੇ ਵਿੱਚ ਬੋਰਡ ਲਾਏ ਆ ਕਿ ਅਸੀਂ ਬਿਲਕੁਲ ਬਾਈਕਾਟ ਕਰਦੇ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।